ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਜੀ ਜਿਹੜਾ ਫੱਤਾ ਕੁੱਲਾ ਮੰਡ ਦੇ ਵਿੱਚ ਜਿਹੜਾ ਲਗਾਤਾਰ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਤੇ ਸਹਿਯੋਗੀ ਸੰਸਥਾਵਾਂ ਦੀ ਜਿਹੜੀ ਸੇਵਾ ਚੱਲ ਰਹੀ ਆ, ਉਹਦੇ ਲਈ ਅੱਜ ਜ਼ਬਾਨ ਸੀ ਵੀ ਡੰਗਰਾਂ ਦੇ ਚਾਰੇ ਜਿਹੜਾ ਅਚਾਰ ਵਾਸਤੇ ਉਹ ਅੱਜ ਇੱਥੇ ਮੰਡ ਦੇ ਵਿੱਚ ਲੈ ਕੇ ਆਏ ਆ। ਲਗਾਤਾਰ ਪਿੰਡ ਧੰਨਵਾਦ ਪਿੰਡ ਖੱਖਾ ਵਾਲਿਆਂ ਦਾ, ਰਾਪੁਰ ਵਾਲਿਆਂ ਦਾ, ਸੈਦੂਪੁਰ ਵਾਲਿਆਂ ਦਾ, ਬੁੱਢੀ ਪਿੰਡ ਵਾਲਿਆਂ ਦਾ, ਝਾਵਾ ਪਿੰਡ ਵਾਲਿਆਂ ਦਾ, ਲਗਾਤਾਰ ਸੇਵਾਵਾਂ ਇਹ ਚੱਲ ਰਹੀਆਂ। ਬਾਬਾ ਰੂਪ ਸਿੰਘ ਕਲੱਬ ਦਾ ਬਹੁਤ ਬਹੁਤ ਧੰਨਵਾਦ। ਗੱਤਕਾ ਅਖਾੜਾ ਜਿਹੜਾ ਰਾਜ ਕਰੇਗਾ ਖਾਲਸਾ, ਗੱਤਕਾ ਅਖਾੜਾ ਟਾਂਡਾ ਦਾ ਧੰਨਵਾਦ, ਲਗਾਤਾਰ ਉਹਨਾਂ ਦਾ ਸਹਿਯੋਗ ਹੋ ਰਿਹਾ। ਬ੍ਰਿਟਿਸ਼ ਇੰਸਟੀਚਿਊਟ ਟਾਂਡਾ ਵਾਲਿਆਂ ਦਾ ਧੰਨਵਾਦ ਜਿਹੜੇ ਲਗਾਤਾਰ ਸਾਡਾ ਸਹਿਯੋਗ ਕਰ ਰਹੇ ਆ, ਤੇ ਨਾਲ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਰੜੇ ਪਿੰਡ ਦੇ ਨਗਰ ਦੇ ਸਾਰੇ ਹੀ ਸੱਜਣਾ ਮਿੱਤਰਾਂ ਦੋਸਤਾਂ ਸਭਨਾਂ ਦਾ ਧੰਨਵਾਦ ਹੈ। ਸਰਦਾਰ ਵੀਰ ਸਿੰਘ ਜੀ ਚੌਹਾਨ ਸਾਹਿਬ ਦਾ ਧੰਨਵਾਦ।